ਗਾਇਸ, ਸਾਵਣ ਦਾ ਮਹੀਨਾ ਚੜ੍ਹਿਆ ਹੈ ਜੀ, ਡੇਰੇ ਮਾਲ ਪੂੜਿਆਂ ਦਾ ਲੰਗਰ ਤਿਆਰ ਹੋ ਰਿਹਾ।
ਇੰਟਰਨੈਟ ਤੇ ਨਹੀਂ ਆਈ ਪਰ।
ਆ ਜਾਂਦੀ ਏ, ਨਹੀਂ ਚੱਲਿਆ ਅਜੇ।
ਆਊਗੀ ਹੌਲੀ ਹੌਲੀ, ਥੋੜੀ ਵੇਟ ਕਰਨੀ ਪੈਂਦੀ ਹੈ।
ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੋਗ ਵਿੱਚ। I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਦਿਹਾੜਾ ਸੰਗਰਾਂਦ ਦਾ, ਅੱਜ ਚੜ੍ਹਿਆ ਜੀ ਸਾਵਣ। ਸਾਰਿਆਂ ਲਈ ਖੁਸ਼ੀਆਂ ਭਰਿਆ ਇਹ ਆਪਣਾ ਜਿਹੜਾ ਆਇਆ ਹੈ ਸਾਵਣ ਦਾ ਮਹੀਨਾ, ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ। ਤੇ ਹੁਣ ਅਸੀਂ ਅੱਜ ਸੰਗਰਾਂਦ ਦਾ ਦਿਹਾੜਾ ਤੇ ਇਸ ਗੁਰਦੁਆਰਾ ਚੰਗੀ ਆਪਣੇ ਜਿਹੜਾ ਨੇ ਡੇਰਾ ਬਾਬਾ ਕਰਮ ਸਿੰਘ ਹੈ, ਉੱਥੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਮੱਸਿਆ ਮਨਾਈ ਜਾਂਦੀ ਹੈ ਬੋਲੀ ਸਾਹਿਬ ਨਡਾਲੇ ਵਿਖੇ। ਅਸੀਂ ਸੰਗਰਾਂਦ ਦਾ ਦਿਹਾੜਾ ਹੁਣ ਮਾਮਾ ਜੀ ਕੋ ਪਹਿਲਾਂ ਚੱਲ ਜਾਂਦੇ ਸੀ, ਹੁਣ ਠੀਕ ਨਾ ਹੋਣ ਕਰਕੇ ਨਹੀਂ ਜਾਇਆ ਜਾਂਦਾ ਉਹਨਾਂ ਨੂੰ। ਹੁਣ ਮੈਂ ਮੱਥਾ ਟੇਕਣ ਚੱਲਣਾ ਆ ਗੁਰਦੁਆਰਾ ਸਾਹਿਬ, ਬਾਅਦ ਚੋਂ ਹਰਪ੍ਰੀਤ ਹੁਣਾਂ ਨੇ ਬਾਅਦ ਚੋਂ ਜਾਣਾ ਆ, ਫਿਰ ਮੈਂ ਕੰਮ ਤੇ ਵੀ ਜਾਣਾ ਆ। ਮਾਮਾ ਜੀ ਕਹਿੰਦੇ ਮੈਨੂੰ ਮੱਥਾ ਟਿਕਾ ਲਿਆ, ਤੁਹਾਨੂੰ ਵੀ ਉੱਥੇ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗਾ। ਚਲੋ ਜੀ। ਗਾਇਸ, ਸਾਵਣ ਦਾ ਮਹੀਨਾ ਚੜ੍ਹਿਆ ਹੈ ਜੀ, ਡੇਰੇ ਮਾਲ ਪੂੜਿਆਂ ਦਾ ਲੰਗਰ ਤਿਆਰ ਹੋ ਰਿਹਾ। ਸੰਗਰਾਂਦ ਦਾ ਸਮਰੱਥ ਸੋ ਕਿਉ ਮਨੋ ਸਾਚੇ ਸਭ ਕੁਛ ਹੈ ਜਿਸ ਦੇ ਸਦਾ ਸਿਫਤ ਸਲਾਹ ਤੇਰੀ ਨਾਮ ਨਾਮ।
ਹਰ ਮਿਲਣੈ ਨੋ ਮਨ ਲੂਚਦਾ, ਕਰਮ ਮਿਲਾਵਨ ਹਾਰ। ਸਤ ਬਲਹਾਰ। ਨਾਨਕ।
ਹਾਂਜੀ, ਇਹ ਬਾਬੂ ਜੀ ਕਹਿੰਦੇ ਮੈਂ ਜਾਣਾ ਸਾਈਕਲ ਤੇ। ਮੇਰਾ ਨਾ ਇਹਦਾ ਢਿੱਡ ਨਿਕਲੀ ਜਾਂਦਾ ਬਾਹਰ ਵਿਹਲੇ ਦਾ, ਖਾ ਕੇ ਸੌਂ ਜਾਂਦਾ ਸੀ ਤੇ ਕਹਿੰਦਾ ਮੈਂ ਹੁਣ ਸਾਈਕਲ ਤੇ ਵਾਪਸ ਜਾਣਾ ਕਰਨਾ ਆ। ਸਵੇਰੇ ਵੀ ਇਹਨੂੰ ਉਠਾਣਾ ਕਰਨਾ, ਸਵੇਰੇ ਵੀ ਐਕਸਰਸਾਈਜ਼ ਕਰੇ ਆਪਣੀ, ਸਵੇਰੇ ਵੀ ਇਹਨੂੰ ਦੌੜਨ ਲਈ ਨਾ ਖੜਨਾ ਕਰਨਾ ਨਾਲ। ਮੈਂ ਕਿਹਾ ਚੱਲ ਅਸੀਂ ਗੁਰਦੁਆਰੇ ਨਾਲ ਮੱਥਾ ਟੇਕ ਆਉਂਦੇ, ਤੂੰ ਸਾਈਕਲ ਚਲਾ ਲਈ ਤੇ ਅਸੀਂ ਸਕੂਟੀ ਤੇ। ਹਾਂਜੀ ਰਾਜਵੀਰ, ਸੁਖਵੀਰ ਆ ਕਿਉਂ ਹੁੰਦਿਆ? ਇਹ ਗੱਲ ਨਹੀਂ ਹੋਈ ਸੀ ਆਪਣੀ, ਪੰਗਿਆਂ ਵਾਲੀ ਗੱਲ ਨਹੀਂ ਹੋਈ ਸੀ ਆਪਣੀ। ਸਿੱਧੇ ਸਿੱਧੇ ਰਸਤੇ ਜਾਣਾ, ਸਿੱਧੇ ਸਿੱਧੇ ਰਸਤੇ। ਇਹਨੇ ਤਰਲੇ ਕੀਤੇ ਮੇਰੇ ਪਹਿਲਾਂ ਕਿ ਨਹੀਂ ਮੈਂ ਸਹੀ ਜਾਵਾਂਗਾ, ਸਹੀ ਨਹੀਂ ਜਾਣ ਦਿਆ।
ਹਾਂਜੀ ਗਾਇਸ, ਗੁਰਦੁਆਰਾ ਸਾਹਿਬ ਤੋਂ ਅਸੀਂ ਮੱਥਾ ਟੇਕ ਆਏ ਆ ਤੇ ਹਰਪ੍ਰੀਤ ਨੇ ਬਣਾਈ ਸੀ ਕੋਲਡ ਕੌਫੀ। ਪਹਿਲਾਂ ਅਸੀਂ ਨਾ ਗਲਤੀ ਨਾਲ ਬਣਾ ਲਈ, ਦੁੱਧ ਵਿੱਚ ਕੌਫੀ ਪਾ ਕੇ ਤੇ ਉਹਨੂੰ ਹੀ ਮਿਕਸ ਕਰਨ ਲੱਗ ਗਏ ਸੀ, ਲੇਕਿਨ ਉਹ ਹੋਈ ਨਹੀਂ। ਤੇ ਮਤਲਬ ਜਦੋਂ ਤੁਸੀਂ ਵੀ ਕੋਈ ਟਰਾਈ ਕਰੋਗੇ ਤੇ ਇਹਨੂੰ ਪਾਣੀ ਵਿੱਚ ਨਾ, ਪਾਣੀ ਥੋੜ੍ਹਾ ਜਿਹਾ ਕੋਸਾ ਹੋਵੇ, ਉਹਦੇ ਵਿੱਚ ਇੱਕ ਪਾਊਚ, ਇੱਕ ਕੱਪ ਬਣਾਉਣਾ ਤੇ ਉਹਦੇ ਵਿੱਚ ਇੱਕ ਪਾਊਚ ਪਾਇਓ ਤੇ ਥੋੜ੍ਹੀ ਜਿਹੀ ਖੰਡ ਪਾ ਕੇ ਉਹਨੂੰ ਐਂ ਸ਼ੇਕ ਕਰ ਲਿਓ ਚੰਗੀ ਤਰ੍ਹਾਂ। ਜਦੋਂ ਝੱਗੋ ਝੱਗ ਐਂ ਹੋ ਗਿਆ ਤੇ ਫਿਰ ਉਹਨੂੰ ਗਲਾਸ 'ਚ ਪਾ ਕੇ ਤੇ ਉਹ 'ਚ ਪਾਇਓ ਬਰਫ਼, ਤੇ ਬਰਫ਼ ਤੋਂ ਬਾਅਦ ਪਾਇਓ ਵਿੱਚ ਦੁੱਧ, ਤੇ ਐਨ ਚਿਲਡ ਹੋ ਗਿਆ ਜਦੋਂ, ਉਦੋਂ ਪੀਣ ਦਾ ਨਜ਼ਾਰਾ ਹੀ ਵੱਖਰਾ ਤੇ ਬਹੁਤ ਸਵਾਦ ਲੱਗੀ। ਪਹਿਲਾਂ ਦੁੱਧ 'ਚ ਬਣ ਦੁੱਧ 'ਚ ਕੀਤਾ ਤੇ ਉਹ ਮਤਲਬ ਉਹ ਝੱਗ ਹੀ ਨਹੀਂ ਆਈ ਹੈਗੀ ਜਿਹੜੀ ਆਉਣੀ ਚਾਹੀਦੀ ਹੈ ਨਾ ਸ਼ੇਕ ਕਰਨ ਦੇ। ਇਸ ਕਰਕੇ ਫਿਰ ਬਾਅਦ ਵਿੱਚ ਅਸੀਂ ਪਾਣੀ ਵਿੱਚ ਮਿਕਸ ਕਰਿਆ, ਫਿਰ ਉਹ ਝੱਗੋ ਝੱਗ ਹੋ ਗਈ ਤੇ ਮਜ਼ਾ ਆ ਗਿਆ। ਰਾਤ ਵੀ ਸੌਂ ਗਿਆ ਸੀ ਤੇ ਜਦੋਂ ਲਾਈਟ ਆਈ ਲਾਈਟ ਆਈ ਤੇ ਸੁਖਵੀਰ ਨੇ ਸੁਖਵੀਰ ਨੇ ਕਿਹਾ ਲਾਈਟ ਆ ਗਈ।
ਮੈਂ ਵੀ ਕੱਚੀ ਦਾ
ਜਾਂ ਅਸੀਂ ਕਹਿੰਦੇ ਹੁੰਦੇ ਨੇ ਜਦੋਂ ਸਾਡੇ ਜਦੋਂ ਬੱਤੀ ਜਾਂਦੀ ਹੁੰਦੀ ਸੀ ਘਰੇ ਛੋਟੇ ਹੁੰਦੇ, ਵੀ ਕਹਿਣਾ ਬੱਤੀ ਆ ਗਈ, ਤੇ ਇੱਦਾਂ ਹੀ ਸੁਖਵੀਰ ਨੇ ਕਿਹਾ ਤੇ ਉਹਨੇ ਚ ਨੂੰ ਰਾਜਵੀਰ ਉੱਠ ਗਏ ਹਨਾ, ਬੁੱਗੀ ਉੱਠ ਵੀ ਸੀ। ਤੂੰ ਕੀ ਪੀਣ ਆ? ਕੀ ਪੀਣ ਆ?
ਮੇਰਾ ਮੰਮੀ ਰੂਹ ਅਫਜ਼ਾ।
ਰੂਹ ਅਫਜ਼ਾ। ਇਹਨੇ ਕੋਲਡ ਕੌਫੀ ਨਹੀਂ ਪੀਤੀ, ਇਹ ਕਹਿੰਦਾ ਮੈਂ ਨਹੀਂ ਪੀਣੀ, ਮੈਨੂੰ ਰੂਹ ਅਫਜ਼ਾ ਦੋ ਬਣਾ ਕੇ।
ਹੱਥ ਭਰ ਗਏ ਯਾਰ।
ਠਰ ਗਏ?
ਹਾਂ।
ਜ਼ਿਆਦਾ ਬਰਫ਼ ਪਾਈ,
ਦੋ ਸਲੇਸ।
ਗਲਾ ਨਾ ਖਰਾਬ ਕਰ ਲਈ।
ਦੋ ਤਾਂ ਪਾਈਆਂ ਸਾਰੀਆਂ।
ਰਾਜਵੀਰ ਨੇ, ਬੁੱਗੀ ਨੇ ਕੀ ਪੀਣਾ? ਬੁੱਗੀ ਨੇ ਦੁੱਧੂ ਪੀਣਾ, ਦੁੱਧੂ ਪੀਣਾ। ਹਾਂ, ਆਉਣ ਲੱਗਾ, ਆਉਣ ਲੱਗਾ ਤੇਰਾ, ਆਉਣ ਲੱਗਾ ਸੋਹਣਿਆ, ਆਉਣ ਲੱਗਾ। ਹਾਂਜੀ ਗਾਇਸ, ਸਵੇਰੇ ਜਾਣਾ ਅਸੀਂ ਪ੍ਰੋਗਰਾਮ ਤੇ ਰਾੜਾ ਸਾਹਿਬ, ਨਾਲੇ ਮਾਮਾ ਜੀ ਦੀ ਦਵਾਈ ਲੈ ਕੇ ਆਉਣੀ ਹੈ, ਨਾਲੇ ਦਵਾਈ ਲੈ ਆਵਾਂਗੇ ਮਾਮਾ ਜੀ ਦੀ। ਤੇ ਮਾਮਾ ਜੀ ਨੂੰ ਲਾਂ- ਜਾਂਦੀ ਵਾਰੀ ਛੱਡ ਜਾਣਾ ਮੈਂ ਉੱਥੇ ਰਸਤੇ 'ਚ ਜਲੰਧਰ, ਆਉਂਦੀ ਵਾਰੀ ਫੇਰ ਮਾਮਾ ਜੀ ਨੂੰ ਵਾਪਸ ਲੈ ਆਉਣਾ। ਤੇ ਸਵੇਰੇ ਜਾਣਾ ਸੀ ਪ੍ਰੋਗਰਾਮ ਰਾੜਾ ਸਾਹਿਬ, ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਰਾੜਾ ਸਾਹਿਬ ਦੇ ਵੀ, ਹਨਾ ਜੀ। ਹਾਂਜੀ ਗਾਇਸ, ਆਹ ਦੇਖੋ ਰਾਜਵੀਰ ਦੇ ਕੰਮ। ਓਏ ਸੌਣ ਨਹੀਂ ਦਿਆ ਤੇ ਫੜ ਕੇ ਕਿਰਪਾਨ ਮੇਰੀ ਤੇ ਘੁਮਾਈ ਜਾਂਦਾ ਡੋਰੀ। ਕੌਣ ਏ ਆ? ਕੌਣ ਏ? ਓਏ ਆ ਗਿਆ ਜੀ। ਗਾਇਸ, ਤੁਹਾਨੂੰ ਰੇੜ ਕੇ ਦਿਖਾਏਗਾ ਰਾਜਵੀਰ, ਹੁਣ ਰਿੜਨ ਲੱਗ ਗਿਆ ਸਟੈਪ। ਚਲੋ ਆਜੋ ਰਾਜਵੀਰ, ਆ ਦੇਖ ਕੀ ਲੈਣਾ, ਕਿਹੜੀ ਚੀਜ਼ ਨਾਲ ਜਾਏਗਾ? ਆ ਲੈ, ਆ ਦੇਖ, ਆ ਜਾ, ਫੜ ਲੈ, ਫੜ ਲੈ, ਫੜ ਲੈ, ਫੜ। ਆ ਗਿਆ, ਆ ਗਿਆ, ਆ ਗਿਆ, ਆ ਗਿਆ ਗਾਇਸ, ਆ ਗਿਆ ਰਾਜਵੀਰ, ਆ ਗਿਆ, ਆ ਗਿਆ। ਚਲੋ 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 ਚਲੋ, ਆ ਜਾ, ਆ ਜਾਓ, ਆ ਜਾਓ, ਆ ਜਾ, ਆ ਜਾ, ਆ ਜਾਓ, ਆ ਜਾ, ਆ ਜਾ, ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਲੈ, ਫੜ ਲੈ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਈ। ਸਿੱਧਾ ਨਹੀਂ ਮਿਲਣਾ। ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ,
ਪਾਪਾ, ਇੱਥੇ ਜਾਣਾ।
ਆ ਜਾਓ, ਆ ਜਾਓ, ਆ ਜਾ ਰਾਜਵੀਰ,
ਪਾਪਾ, ਇੱਥੇ ਜਾਣਾ। ਪਾਪਾ, ਦੇਖੋ, ਇੱਥੇ ਜਾਣਾ ਵਰਕ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਗਿਆ ਓਏ। ਥੋੜੇ ਥੋੜੇ ਸਟੈਪ ਥੋੜਾ ਲੱਗ ਗਿਆ, ਇੱਕ ਦੋ ਲੱਗ ਗਿਆ, ਥੋੜਾ ਥੋੜਾ ਟਾਈਮ ਹੈ ਹੋਰ ਲੱਗ ਪੈਣਾ ਰਾਜਵੀਰ ਨੇ ਆ ਜਾਣਾ। ਓਏ ਬੜਕ ਮਾਰਤੀ ਬੁੱਗੀ ਨੇ। ਆ ਜਾਓ, ਆ ਜਾ, ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਸ਼ਾਬਾਸ਼, ਵੈਰੀ ਗੁੱਡ।
ਮੰਮਾ, ਰਸੋਈ ਬੰਦ ਕਰਤੀ?
ਨਹੀਂ ਹਜੇ।
ਆ ਜਾਓ, ਆ ਜਾਓ, ਆ ਜਾਓ,
ਪਾਪਾ ਨੂੰ ਆਈਸਕ੍ਰੀਮ ਦੇ।
ਤੂੰ ਪੀਣੀ ਲੈਣੀ?
ਆ ਜਾ,
ਬਟਰ।
ਆ ਜਾਓ, ਆ ਜਾਓ, ਆ ਜਾਓ। ਹਾਂਜੀ ਗਾਇਸ, ਕੌਫੀ ਪੀਣ ਤੋਂ ਬਾਅਦ, ਕੋਲਡ ਕੌਫੀ ਪੀਣ ਤੋਂ ਬਾਅਦ ਰਾਜਵੀਰ ਨੇ ਪੀਤਾ ਸ਼ੇਕ। ਤੇ ਹੁਣ ਸਾਡੇ ਆ ਗਏ ਵੱਖਰੋ ਵੱਖਰੇ ਫਲੇਵਰ। ਰਾਜਵੀਰ ਨੇ ਖਾਣੀ ਬਟਰਸਕੋਚ ਤੇ ਮੈਂ ਖਾਣੀ ਹੈ ਡਰਾਈ ਫਰੂਟ ਵਾਲੀ। ਬਹੁਤ ਟੇਸਟੀ ਹੈ, ਅਮੁੱਲ ਵਾਲਿਆਂ ਦੇ ਅਸੀਂ ਲੈ ਕੇ ਆਉਂਦੇ ਸੀ ਬ੍ਰੇਕ, ਬਹੁਤ ਵਧੀਆ, ਬਹੁਤ ਟੇਸਟ ਹੈ। ਤੇ ਰਾਜਵੀਰ ਦਾ ਵੀ ਦੁੱਧੂ ਆ ਗਿਆ ਆ, ਹਨਾ ਬੁੱਗੀ? ਰਾਜਵੀਰ ਦਾ ਦੁੱਧੂ ਆ ਗਿਆ, ਰਾਜਵੀਰ ਦੁੱਧੂ ਪੀ ਰਿਹਾ ਆਪਣਾ। ਗਾਇਸ, ਧੱਕੇ ਨਾਲ ਪਿਲਾਉਣਾ ਪੈਂਦਾ ਹੈ, ਨਹੀਂ ਪੀਂਦਾ ਨਹੀਂ ਹੈਗਾ, ਪਤਾ ਨਹੀਂ। ਹੋਰ ਕਹਿੰਦਾ ਜੋ ਤੁਸੀਂ ਛਕਦੇ ਹੋ ਨਾ ਉਹ ਖਵਾਓ ਮੈਨੂੰ। ਬਾਕੀ ਹੁਣ ਥੋੜ੍ਹੀ ਦੇਖਦੇ ਹਾਂ ਮੂਵੀ ਕੋਈ। ਹਾਂਜੀ ਗਾਇਸ, ਲਾਈਟ ਫੇਰ ਚੱਲ ਗਈ ਏ ਤੇ ਔਖਾ ਹੀ ਹੈ ਕੰਮ ਇੱਦਾਂ ਦੇ। ਰਾਤ ਕਿੱਦਾਂ ਨਿਕਲੇਗੀ, ਬੜਾ ਔਖਾ ਹੈ ਨਾ ਉਹਦਾ। ਤੇ ਪੰਖਾ ਤਾਂ ਚੱਲ ਰਿਹਾ ਹੈ, ਲੇਕਿਨ ਫਿਰ ਵੀ ਜੋ ਏਸੀ ਦਾ ਕੰਮ ਉਹ ਏਸੀ ਨਹੀਂ ਕਰਨਾ ਹੈ। ਪੱਖੇ ਨਾਲ ਇਕੱਲੇ ਨਾਲ ਕੀ ਕਰਾਂਗੇ, ਔਖਾ ਹੋ ਜਾਣਾ ਹਨਾ, ਹਨਾ ਰਾਜਵੀਰ?
ਗਰਮੀ ਹੈ ਨਾ ਰਾਤ ਦੀ ਤਾਂ।
ਉਹ ਮੂੜੀ ਬੁਗੜੀ, ਉਹ ਬੁਗੜੀ, ਆਪਾਂ ਸੌਂਦੇ ਸੀ ਹੈਂ।
ਲਾਈਟ ਵੱਲ ਦੇਖਦਾ। ਇਹਨੂੰ ਵੀ ਨੀਂਦ ਨਹੀਂ ਆਉਂਦੀ ਹੈਗੀ ਛੇਤੀ।
ਇਹ ਬੁੱਗਾ ਛੋਂਦਿਆ ਸੀ, ਦੇਖੋ ਲਾਈਟ ਚੱਲ ਗਈ, ਏਸੀ ਬੰਦ ਹੋ ਗਿਆ ਨਾ, ਤੇ ਉਹਦੇ ਵੀ ਐ ਅੱਖਾਂ ਖੁੱਲ ਗਈਆਂ ਇੱਕਦਮ। ਗਿਆ ਚੌਂ ਜਾ, ਉਹ ਚੋਣਿਆ ਚੌਂ ਜੋ, ਗਰਮ ਹਵਾ ਆਉਣ ਲੱਗ ਗਈ ਨਾਲ ਹੀ।
ਹੂੰ।
ਹੂੰ
ਏਸੀ ਦਾ ਰਿਮੋਟ ਥੱਲੇ ਸੁੱਟ ਦੇ ਮਾੜਾ ਜਿਹਾ ਸੁੱਚ। ਉੱਠ ਮੇਰਾ ਪੁੱਤ।
ਹੁਣ ਲੈਣਾ ਹੈ? ਤੁਸੀਂ ਲੈਣਾ ਹੈ?
ਜਦੋਂ ਬੱਤੀ ਗਈ ਨਾਲ ਹੀ ਬੰਦ ਹੋ ਗਿਆ।
ਆ ਥੱਲੇ ਸਵਿਚ ਆਫ ਕਰ ਦੇ।
ਇਹ ਗਾਇਸ ਆਪਣੇ ਵੱਖਰੇ ਬੈੱਡ ਤੇ ਸੌਂਦਾ, ਸਾਡੇ ਨਾਲ ਨਹੀਂ ਸੌਂਦਾ।
ਆਪਾਂ ਪਹਿਲਾਂ ਹੀ ਤਿੰਨ ਜਾਣੇ ਆ ਤੇ ਚੌਥਾ ਕਿੱਥੇ ਪਾਣਾ ਬੈੱਡ ਤੇ, ਹਨਾ ਵੀ? ਕਿ ਮੈਂ ਹੀ ਬੜਾ ਘੁੰਮ ਲੈਣਾ ਪਾਪਾ, ਸਾਰੇ ਬੈੱਡ ਤੇ ਮੈਂ ਹੀ ਘੁੰਮਦਾ ਏ, ਤੇ ਵੀਰਾ ਕਿੱਥੇ ਸੌਂਗਾ ਫਿਰ?
ਹੂੰ ਆ ਗਿਆ ਹੁਣ ਤਾਂ ਕਰਨ।
ਥੋੜਾ ਜਿਹਾ ਵੱਡਾ ਹੋ ਗਿਆ ਤੇ ਫਿਰ ਵੀਰੇ ਨਾਲ ਸੌਣਾ ਕਰਨਾ।
ਤੈਨੂੰ ਕਿਹਾ ਸੀ ਕਿ ਪੱਗ ਵੀ ਲਾ। ਉਹ ਗਰਮੀ ਪੱਗ ਲਾ।
ਕਹਿ ਵੀਰੇ ਨਾਲ ਸੌਣਾ ਕਰਨਾ ਮੈਂ, ਥੋੜਾ ਜਿਹਾ ਵੱਡਾ ਹੋ ਲੈਣ ਦੋ। ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ। ਇਹ ਦੇਖਦਾ ਰਹਿੰਦਾ ਆਪਾਂ ਆਈਸਕ੍ਰੀਮ ਖਾਂਦੇ, ਇਹ ਦੇਖਦਾ ਰਹਿੰਦਾ ਕੌਲੀਆਂ ਵਿੱਚ ਇਹ ਦੋਨੋਂ ਸਾਰੇ ਜਣੇ ਕੀ ਖਾਂਦੇ ਆ। ਮੂੰਹ 'ਚ ਪਾ ਦੋ ਸਹੀ ਆਈਸਕ੍ਰੀਮ ਥੋੜੀ ਜੀ, ਇਹਨੂੰ ਟੇਸਟ ਇਹਨੂੰ ਹੁੰਦਾ ਕਿ ਮੈਨੂੰ ਹੀ ਖਵਾਈ ਜਾਓ।
ਹਾਂਜੀ ਗਾਇਸ, ਲਾਈਟ ਆ ਗਈ ਏ, ਵਧਾਈਆਂ ਹੋਣ। ਖਾਰਸ਼ ਹੋਣ ਲੱਗ ਗਈ ਸਿਰ ਤੇ।
ਆ ਵੀ ਜਾਂਦੀ, ਚਲ ਵੀ ਜਾਂਦੀ।
ਤੇ ਬਾਕੀ ਇਹ ਹੈ ਕਿ ਨੈਟ ਨਹੀਂ ਚੱਲਣ ਦਿਆ, ਵਾਈਫਾਈ ਬੰਦ ਹੋ ਗਿਆ ਆ, ਪਤਾ ਨਹੀਂ ਕਾਹਤੋਂ ਹੋ ਗਿਆ ਬੰਦ। ਚੱਲਿਆ ਸੁਖਬੀਰ?
ਇੰਟਰਨੈਟ ਤੇ ਨਹੀਂ ਆਈ ਪਰ।
ਆ ਜਾਂਦੀ ਏ। ਨਹੀਂ ਚੱਲਿਆ ਅਜੇ।
ਆਊਗੀ ਹੌਲੀ ਹੌਲੀ, ਥੋੜੀ ਵੇਟ ਕਰਨੀ ਪੈਂਦੀ ਹੈ।
ਓਕੇ ਗਾਇਸ, ਇੱਥੇ ਕਰਦੇ ਹਾਂ ਅਸੀਂ ਆਪਾਂ ਅੱਜ ਦੇ ਵਲੋਗ ਦੀ ਸਮਾਪਤੀ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਵਿੱਚ। Bye bye.